ਡੇਰਾ ਬਾਬਾ ਗੁਸਾਈਵਾਲ ਦੇ ਮਹਾਨ ਸੰਤ ਬਾਬਾ ਧਨਰਾਜ ਗਿਰ ਜੀ, ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਸਾਡੇ ਵਿਚਕਾਰ ਦਵਿੰਦਰ ਸਿੰਘ ਬਾਜਵਾ ਜੀ, ਪ੍ਰਧਾਨ ਕਬੱਡੀ ਐਸੋਸੀਏਸ਼ਨ ਪੰਜਾਬ, ਜੈਲਦਾਰ ਸੁਖਵਿੰਦਰ ਸਿੰਘ ਚੈੜੀਆਂ, ਜਰਨੈਲ ਸਿੰਘ ਜੀ ਏਵਨ ਪ੍ਰਾਪਰਟੀ ਤੋਂ, ਔਰ ਸਾਡੇ ਜੈ ਸਿੰਘ ਚਕਲਾ ਜੀ, ਹੈਪੀ ਵਰਮਾ ਜੀ, ਅਮਰਜੀਤ ਵਰਮਾ ਜੀ, ਰੋਟੀ ਬਾਈ ਕੈਨੇਡਾ ਤੋਂ, ਔਰ ਸਾਡੇ ਹੋਰ ਵੀ ਜਿੰਨੇ ਮਹਿਮਾਨ ਵਿਸ਼ੇਸ਼ ਤੌਰ ਤੇ ਕਿ ਨਿੱਕੇ ਜਿਹੇ ਸੱਦੇ ਤੇ ਸਾਡੇ ਵਿਚਕਾਰ ਪਹੁੰਚੇ ਹੈ।
ਸਾਰੇ ਦੇਸ਼ ਵਿਦੇਸ਼ ਵਸਦੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਅ, ਸਮੁੱਚਾ ਅ, ਡੇਰੇ ਦੀ ਸਾਧ ਸੰਗਤ ਵੱਲੋਂ ਅ, ਡੇਰਾ ਪ੍ਰਾਚੀਨ ਡੇਰਾ ਜਿਹੜਾ ਅ, ਡੇਰਾ ਗੁਸਾਈਆਂ ਵਾਲਾ, ਗਿਰੀ ਜੀ ਜਿਹੜੇ ਡੇਰੇ ਦੇ ਨੂੰ ਅ, ਸੰਚਾਲਕ ਨੇ, ਅ, ਸਾਰਿਆਂ ਵੱਲੋਂ ਆਪ ਸਭ ਨੂੰ ਪਤਾ ਹੈ, ਹਰ ਸਾਲ ਜਿਹੜਾ ਆਪਣਾ ਸਾਲਾਨਾ ਡੇਰਾ ਜਿਹੜਾ ਗੁਸਾਈਆਂ ਵਾਲੇ ਵਿਖੇ ਅ, ਪ੍ਰਸਿੱਧ ਇੱਕ ਮੇਲਾ ਹੁੰਦਾ ਹੈਗਾ ਹਰ ਸਾਲ ਸਤੰਬਰ ਦੇ ਮਹੀਨੇ ਦੇ ਵਿੱਚ। ਤੇ ਅ, ਦੇਸੀ ਮੇ- ਕਿਹੜਾ ਦਿਨ ਹੁੰਦਾ ਜੀ?
ਭਾਦੋਂ ਦੇ ਦੂਜ।
ਭਾਦੋਂ ਦੀ ਦੂਜ ਨੂੰ ਜਿਹੜਾ ਹੁੰਦਾ ਹੈ ਮੇਲਾ ਹਰ ਸਾਲ। ਇਹ ਮੇਰਾ ਨਹੀਂ ਖਿਆਲ ਵੀ ਇਹ ਆਪਣਾ ਵੀ ਸਾਡੇ ਇਲਾਕੇ ਦਾ ਲਗਭਗ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਵੀ ਕੋਈ ਵੀ ਐਦਾਂ ਦਾ ਜਿਹੜਾ ਬਜ਼ੁਰਗ ਵੀ ਹੋਊਗਾ ਜਿਹਨੇ ਇਹ ਇਸ ਮੇਲੇ 'ਚ ਸ਼ਿਰਕਤ ਨਾ ਕੀਤੀ ਹੋਵੇ। ਬੜਾ ਪੁਰਾਣਾ ਇਹ ਅ, ਸੱਭਿਆਚਾਰਕ ਮੇਲਾ ਹੈਗਾ। ਇਸ ਮੇਲੇ ਦੀ, ਇਸ ਅਸਥਾਨ ਦੀ ਇੱਕ ਹੀ ਖਾਸੀਅਤ ਹੈ, ਹਰ ਧਰਮ ਹਰ ਵਰਗ ਦੇ ਲੋਕ ਜਿਹੜੇ ਇੱਥੇ ਮੰਨਤ ਲਈ ਆਉਂਦੇ ਨੇ ਤੇ ਸ਼ਹਿਰ ਨਿਵਾਸੀ, ਇ- ਇਲਾਕੇ ਦੇ ਨਗਰ ਨਿਵਾਸੀ, ਹਰ ਪਾਰਟੀ, ਹਰ ਧਰਮ, ਹਰ ਵਰਗ ਦੇ ਲੋਕ ਜਿਹੜੇ ਇਸ ਡੇਰੇ 'ਚ ਪਹੁੰਚਦੇ ਨੇ। ਹਰ ਸਾਲ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਫਨਕਾਰ ਇਸ ਅ, ਮੇਲੇ ਦੇ ਵਿੱਚ ਜਿਹੜੇ ਆਪਣਾ ਅ, ਹਾਜ਼ਰੀ ਲਾਉਂਦੇ ਨੇ। ਸੋ ਅੱਜ ਸਾਰੀ ਸਮੁੱਚੀ ਟੀਮ ਨੂੰ, ਮੰਦਰ ਉਮਾ ਜੀ, ਮੇਰੇ ਨਾਲ ਬਾਬਾ ਜੀ ਵੀ ਮੌਜੂਦ ਨੇ ਤੇ ਜੈਲਦਾਰ ਸਾਹਿਬ, ਹੋਰ ਅ, ਪ੍ਰਸਿੱਧ ਅ, ਅ, ਸ਼ਹਿਰ ਦੀਆਂ, ਇਲਾਕੇ ਦੀਆਂ ਸ਼ਖਸੀਅਤਾਂ ਬਹੁਤ ਸਾਰੀਆਂ ਮੌਜੂਦ ਨੇ। ਸਾਰਿਆਂ ਨੂੰ ਅਸੀਂ ਦੇਸ਼ ਵਿਦੇਸ਼ ਜਿੰਨੇ ਵਸਦੀਆਂ ਸੰਗਤਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੇਲੇ ਦੇ ਪੋਸਟਰ ਰਿਲੀਜ਼ ਹੋਣ ਦੀ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਮੈਂ ਦੱਸਣਾ ਚਾਹੁੰਦਾ ਵੀ ਆਉਣ ਵਾਲੀ ਜਿਹੜੀ ਅ, ਸੋਲਾਂ ਤੇ ਸਤਾਰਾਂ ਅ, ਅ, ਹੈਗਾ ਵੀ ਦਿਨ ਸ਼ਨੀਵਾਰ ਤੇ ਐਤਵਾਰ, ਸੋਲਾਂ ਸਤੰਬਰ ਤੇ ਸਤਾਰਾਂ ਸਤੰਬਰ ਦਿਨ ਸ਼ਨੀਵਾਰ ਤੇ ਐਤਵਾਰ ਨੂੰ ਇਹ ਜਿਹੜਾ ਮੇਲਾ ਹੋਣ ਜਾ ਰਿਹਾ ਜੀ। ਸਾਰਿਆਂ ਨੂੰ ਫੇਰ ਸਾਰੀ ਸਮੁੱਚੀ ਟੀਮ ਵੱਲੋਂ ਤੇ ਇਲਾਕਾ ਨਿਵਾਸੀਆਂ ਨੂੰ ਵਧਾਈ। ਹੁੰਮ ਹੁਮਾ ਕੇ ਸਾਰਿਆਂ ਨੇ ਬਾਬਾ ਜੀ ਦਾ ਅਸਥਾਨ ਦਾ ਸਹਿਯੋਗ ਵੀ ਦੇਣਾ ਹੈ ਤੇ ਨਾਲੇ ਜਿਹੜਾ ਮੈਂ- ਮੇਲੇ 'ਚ ਹੁੰਮ ਹੁਮਾ ਕੇ ਪਹੁੰਚਣਾ ਜੀ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਸਾਈਆਂ ਵਾਲੇ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਧੰਨ ਧੰਨ ਬਾਬਾ ਧਨਰਾਜ ਗਿਰ ਜੀ ਦੀ ਆਸ਼ੀਰਵਾਦ ਦੇ ਸਦਕਾ ਇਹਨਾਂ ਨੇ ਸਾਰੀ ਸੰਗਤ ਨੇ ਮਿਲ ਕੇ ਪੋਸਟਰ ਰਿਲੀਜ਼ ਕੀਤਾ ਹੈ। ਹਰ ਸਾਲ ਗੁਸਾਈਆਂ ਵਾਲੇ ਦਾ ਮੇਲਾ ਸੰਗਤਾਂ ਨੂੰ ਉਡੀਕ ਰਹਿੰਦੀ ਹੈ ਹਮੇਸ਼ਾ। ਇੱਥੇ ਧਾਰਮਿਕ ਪ੍ਰੋਗਰਾਮ ਕੀਤੇ ਜਾਂਦੇ ਹੈ, ਸੱਭਿਆਚਾਰਕ ਪ੍ਰੋਗਰਾਮ ਹੁੰਦਾ ਹੈ ਤੇ ਲੰਗਰ ਅਟੁੱਟ ਵਰਤਦਾ ਹੈ। ਬਾਬਾ ਜੀ ਹਰ ਸਾਲ ਇਹਨਾਂ ਦੀ ਦੇਖ ਰੇਖ ਹੇਠ ਸਾਰੀਆਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹੈ।
ਤੇ ਇਲਾਕਾ ਸਾਰਾ ਦੇਸਾਂ ਵਿਦੇਸਾਂ ਦੇ ਵਿੱਚ ਵੀ ਸੰਗਤਾਂ ਨੂੰ ਉਡੀਕ ਰਹਿੰਦੀ ਹੈ ਇਸ ਮੇਲੇ ਦੀ। ਅਸੀਂ ਵੀ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਅਸੀਂ ਦੇਖਿਆ ਕਿ ਪਹਿਲਾਂ ਆਪਣੇ ਮਾਤਾ ਪਿਤਾ ਨਾਲ ਆਉਂਦੇ ਹੁੰਦੇ ਸੀ ਤੇ ਹੁਣ ਜਿਸ ਤਰ੍ਹਾਂ ਪ੍ਰੋਗਰਾਮ ਹੁੰਦੇ ਆ, ਉਸੇ ਤਰ੍ਹਾਂ ਸਹਿਯੋਗ ਦੇ ਨਾਲ, ਬਾਬਾ ਜੀ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਅਸੀਂ ਪੂਰਨ ਤੌਰ ਤੇ ਸਹਿਯੋਗ ਦਿੰਦੇ। ਓਮਾ ਸਾਡਾ ਵੀਰ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਕਰਾਉਂਦਾ, ਉਹਨਾਂ ਨੂੰ ਵੀ ਹਮੇਸ਼ਾ ਪੂਰਨ ਸਹਿਯੋਗ ਦੇਈਦਾ ਤੇ ਸੰਗਤਾਂ ਤੋਂ ਵੀ ਸਹਿਯੋਗ ਮੰਗਦੇ ਆ ਕਿ ਇੱਥੇ ਮੇਲੇ ਦੇ ਵਿੱਚ ਤੁਸੀਂ ਆਓ। ਤੇ ਮੈਂ ਸਮਝਦਾ ਕਿ ਇੱਕ ਇੱਥੇ ਧਾਰਮਿਕ ਵੀ ਪ੍ਰੋਗਰਾਮ ਹੁੰਦੇ ਆ, ਪਰ ਉਹੇ ਜਿਹੇ ਬਣ ਕੇ ਨਾ ਆਓ, ਸੰਗਤਾਂ ਦੇ ਰੂਪ ਦੇ ਵਿੱਚ ਆਓ ਕਿ ਤੁਸੀਂ ਇੱਥੇ ਕੋਈ ਹੁੱਲੜਬਾਜੀ ਜਾਂ ਕੋਈ ਨਸ਼ਾ ਕਰਕੇ ਕਦੇ ਵੀ ਮੇਲੇ ਵਿੱਚ ਨਾ ਆਓ, ਕਿਉਂਕਿ ਇਹ ਬੜਾ ਧਾਰਮਿਕ ਸਾਡਾ ਪ੍ਰਾਚੀਨ ਮੰਦਰ ਹੈ, ਸਥਾਨ ਹੈ ਤੇ ਇੱਥੇ ਸੰਗਤ ਰੂਪ ਦੇ ਵਿੱਚ ਹੀ ਆ ਕੇ ਇੱਥੇ ਨਤਮਸਤਕ ਹੋ।
ਪਹਿਲਾਂ ਤਾਂ ਕੁਰਾਲੀ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਮੇਲੇ ਦੀ ਜਾਣਕਾਰੀ ਦਿੰਦੇ ਹੈ, ਕਿਉਂਕਿ ਗੁਸਾਈਆਂ ਵਾਲੇ ਦਾ ਜੋ ਪ੍ਰਾਚੀਨ ਡੇਰਾ ਹੈ, ਇੱਥੇ ਹਰ ਸਾਲ ਭਾਦੋਂ ਦੀ ਦੂਜ ਨੂੰ ਮੇਲਾ ਹੁੰਦਾ ਹੈ ਅਤੇ ਇੱਕ ਦਿਨ ਪਹਿਲਾਂ ਰਾਤ ਨੂੰ ਚੌਂਕੀ ਹੁੰਦੀ ਹੈ। ਇਹ ਬਾਬਾ ਜੀ ਨੇ ਬਹੁਤ ਵਧੀਆ ਕਰਿਆ ਕਿ ਚੌਂਕੀ ਲਗਵਾਉਣ ਲੱਗੇ ਆ, ਅੱਜ ਤੋਂ ਪਹਿਲਾਂ ਨਹੀਂ ਲਗਵਾਉਂਦੇ ਸੀ, ਹੁਣ ਪੰਜ ਸੱਤ ਸਾਲਾਂ ਤੋਂ ਇਹ ਚੌਂਕੀ ਲੱਗਦੀ ਹੈ। ਔਰ ਖਾਸ ਕਰਕੇ ਇੱਕ ਗੱਲ ਹੋਰ ਹੈ ਕਿ ਇਸ ਮੇਲੇ ਦੇ ਵਿੱਚ ਸਾਧੂ ਸੰਤ ਬੜੇ ਦੂਰ ਦੂਰ ਤੋਂ ਆਉਂਦੇ ਹੈ, ਉਹਨਾਂ ਦੇ ਦਰਸ਼ਨ ਕਰੋ ਅਤੇ ਮਨ ਮੰਗੀਆਂ ਮੁਰਾਦਾਂ ਪਾਓ। ਬਾਬਾ ਧਨਾਜਗੀਰ ਦੀ ਤਾਂ ਕੁਰਾਲੀ ਅਤੇ ਇਲਾਕੇ ਦੇ ਬਹੁਤ ਕਿਰਪਾ ਹੈ, ਜੋ ਵੀ ਇੱਥੇ ਕੋਈ ਮੰਨਤ ਮੰਗਦਾ ਹੈ ਉਹਨਾਂ ਦੀ ਪੂਰੀ ਹੁੰਦੀ ਹੈ, ਕਿਉਂਕਿ ਇਹ ਜੋ ਸਥਾਨ ਹੈ ਰਿਸ਼ੀਆਂ ਪੀਰਾਂ ਦਾ ਸਥਾਨ ਹੈ। ਸਭ ਤੋਂ ਬੜੀ ਤਾਂ ਗੱਲ ਹੈ ਕਿ ਜੋ ਇੱਥੇ ਬਾਬਾ ਜੀ ਬੈਠੇ ਹੈ ਧਨਾਜਗੀਰ ਦੀ, ਇਹਨਾਂ ਦੀ ਬਹੁਤ ਕਿਰਪਾ ਹੈ, ਇਹਨਾਂ ਦੇ ਸਦਕਾ ਇਹ ਮੇਲਾ ਸੰਪੂਰਨ ਹੁੰਦਾ ਹੈ। ਹਰ ਜੋ ਇੱਕ ਗੱਲ ਹੋਰ ਕਰਨਾ ਚਾਹੁੰਦਾ ਹੈ, ਕਿਉਂਕਿ ਇੱਥੇ ਬਿਲਡਿੰਗ ਦਾ ਕੰਮ ਵੀ ਚੱਲ ਰਿਹਾ ਹੈ, ਵੱਧ ਤੋਂ ਵੱਧ ਦਾਨ ਦਿਓ ਤਾਂ ਕਿ ਇੱਥੇ ਬਿਲਡਿੰਗ ਦੇ ਵਿੱਚ ਸਹਿਯੋਗ ਮਿਲ ਸਕੇ। ਸਾਰਿਆਂ ਨੂੰ ਮੇਲੇ ਤੇ ਆਉਣ ਨੂੰ ਸੱਦਾ ਦਿੱਤਾ ਜਾਂਦਾ ਹੈ ਬਾਰ-ਬਾਰ ਕਿ ਮੇਲੇ ਤੇ ਆਓ। ਹਰ ਜਿੱਦਾਂ ਜੈਲਦਾਰ ਸਾਹਿਬ ਨੇ ਕਿਹਾ ਹੈ ਕਿ ਨਸ਼ੇ ਨਹੀਂ ਕਰਕੇ ਆਣੇ, ਹੁੱਲੜਬਾਜ਼ੀ ਨਹੀਂ ਕਰਨੀ, ਆਪਣੇ ਵੱਡਿਆਂ ਨਾਲ ਆਉਣਾ ਹੈ, ਹਰ ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ। ਆਪਣਾ ਜਿੱਦਾਂ ਵੀ ਮੇਲਿਆਂ ਦੀ ਮੇਨ ਚੱਕਰ ਇਹ ਹੁੰਦਾ ਕਿ ਆ ਕੇ ਕਈ ਵਾਰੀ ਨਾ ਮੁੰਡੇ ਜਿਹੜੇ ਆ ਬਹੁਤ ਗਲਤ ਬੋਲਦੇ, ਇੱਕ ਦੂਜੇ ਨੂੰ ਲੜਾਈਆਂ ਕਰਦੇ ਆ ਨਸ਼ਿਆਂ ਕਰਕੇ, ਪਰ ਉਹ ਨਹੀਂ ਕਰਨਾ ਚਾਹੀਦਾ, ਬਹੁਤ ਗਲਤ ਗੱਲ ਹੈ। ਮੈਂ ਫੇਰ ਤੋਂ ਧਨਾਜਗੀਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਜੋ ਇਹ ਮੇਲਾ ਹੋ ਰਿਹਾ ਹੈ ਇਹਨਾਂ ਦੇ ਸਦਕਾ ਹੀ ਹੋ ਰਿਹਾ ਹੈ। ਨਮਸਕਾਰ ਜੀ, ਜੈ।
ਗੁਸਾਈਆਂ ਵਾਲੇ ਵਿਖੇ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ ਸਾਲਾਨਾ ਮੇਲੇ ਦਾ, ਜੋ ਅਮਿੰਦਰ ਓਮਾ ਦੀ ਦੇਖ ਰੇਖ ਦੇ ਵਿੱਚ ਤੇ ਬਾਬਾ ਜੀ ਦੀ ਦੇਖ ਰੇਖ ਦੇ ਵਿੱਚ ਮੇਲਾ ਮਨਾਇਆ ਜਾਵੇਗਾ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਵਧਾਉਣੀ ਹੈ। ਇੱਥੇ ਵੱਡੀਆਂ ਵੱਡੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਸਾਨੂੰ ਸਭ ਨੂੰ ਇਕੱਠੇ ਹੋ ਕੇ ਆਹ ਮੇਲੇ ਦਾ ਆਨੰਦ ਸੋਲਾਂ ਸਤਾਰਾਂ ਤਰੀਕ ਨੂੰ ਮਾਣਨਾ ਹੈ ਆਪਾਂ, ਤੇ ਆਪਾਂ ਆਪਣੇ ਬੱਚਿਆਂ ਸਮੇਤ ਆ ਕੇ ਮੇਲੇ ਦੀ ਰੌਣਕ ਵਧਾਈਏ।
हर साल की तरह इस बार भी बाबा गुसाइयाँ वाला डेरा में बड़ी धूमधाम से ये मेला मनाया जाता है। ये बहुत ही प्राचीन मेला है और सभी जहाँ के निवासी लोग बड़ी धूमधाम से मनाते हैं और सभी को यही बेनती है कि श्रद्धापूर्वक मनवाएं और कोई इस मेले में नशा या किसी भी और चीज़ का सेवन करके ना आए। सभी को नमो नारायण।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ, ਮੁਬਾਰਕਾਂ ਬਹੁਤ ਬਹੁਤ। ਸਾਲਾਨਾ ਮੇਲਾ ਸੋਲਾਂ ਔਰ ਸਤਾਰਾਂ ਸਤੰਬਰ ਦੋ ਹਜ਼ਾਰ ਤੇਈ, ਜੋ ਕਿ ਪ੍ਰਾਚੀਨ ਡੇਰਾ ਸਿੱਧ ਪੁਰਸ਼ਾਂ ਦਾ ਗੁਸਾਈਆਂ ਵਾਲਾ ਕੁਰਾਲੀ ਵਿਖੇ ਕਰਵਾਇਆ ਜਾ ਰਿਹਾ ਹੈ। ਧਨਰਾਜਗਿਰੀ ਜੀ ਮਹਾਰਾਜ, ਉਹਨਾਂ ਦੇ ਆਸ਼ੀਰਵਾਦ ਨਾਲ ਔਰ ਮੇਰਾ ਵੀਰ ਅਮਿੰਦਰ ਉਮਾ, ਜੋ ਹਰ ਸਾਲ ਮੇਲਾ ਕਰਾਉਂਦਾ ਹੈ ਤੇ ਹਰ ਸਾਲ ਸੇਵਾ ਕਰਦਾ ਹੈ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਅਮਿੰਦਰ ਓਮਾ ਵੀਰ ਜੀ ਨੂੰ, ਔਰ ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਔਰ ਇਸ ਮੇਲੇ।